ਹੈਲੋ ਦੋਸਤੋ, ਕਿੱਦਾਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤਾਂ ਸਾਥੀਓ, ਅੱਜ ਆਪਾਂ ਇੱਕ ਵਾਰ ਫਿਰ ਇੱਕ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹਾਂ। ਤੇ ਅੱਜ ਆਪਾਂ ਆਏ ਹੋਏ ਹਾਂ otu head, ਜਿਹੜਾ ਕਿ ਘੱਗਰ ਦਰਿਆ ਤੇ ਬਣਿਆ ਹੋਇਆ ਇੱਕ ਬਹੁਤ ਹੀ ਘੱਗਰ ਦਰਿਆ ਦਾ ਇੱਕ ਮੈਨ ਹੈੱਡ ਹੈ, ਜਿਹੜਾ ਕਿ ਇਹ ਘੱਗਰ ਨਦੀ ਦਾ ਇੱਕ ਪ੍ਰਮੁੱਖ ਹੈੱਡ ਹੈ, ਜਿਹੜਾ ਕਿ ਰਾਣੀਆਂ ਅਤੇ ਸਰਸੇ ਦੇ ਵਿਚਕਾਰ ਪੈਂਦਾ ਹੈ। ਤਾਂ ਇਸ ਹੈੱਡ ਤੋਂ ਅੱਜ ਤੁਹਾਨੂੰ ਵਿਖਾਉਂਦੇ ਹਾਂ ਪਾਣੀ ਦੀ ਮਾਤਰਾ ਕਿ ਅੱਜ ਪਾਣੀ ਕਿੰਨਾ ਹੈ। 1 ਤਰੀਕ 2025 ਨੌਵੇਂ ਮਹੀਨੇ ਦੀਆਂ, 1 ਸਤੰਬਰ 2025 ਦੀਆਂ ਵੀਡੀਓ ਅੱਜ ਤੁਹਾਨੂੰ ਇੱਥੋਂ ਦੇ ਤਸਵੀਰਾਂ ਵਿਖਾ ਰਹੇ ਹਾਂ ਕਿ ਪਾਣੀ ਪਹਿਲਾਂ ਨਾਲੋਂ ਘਟਿਆ ਹੈ ਜਾਂ ਵਧਿਆ ਹੈ। ਜੇਕਰ ਆਪਾਂ ਇਸ ਟਾਈਮ 1 ਤਰੀਕ ਦੀ ਗੱਲ ਕਰੀਏ ਅੱਜ ਪਾਣੀ ਦੀ ਮਾਤਰਾ ਦੀ, ਤਾਂ ਕੱਲ੍ਹ ਹਾਲਾਂਕਿ ਪਾਣੀ ਘਟ ਚੁੱਕਿਆ ਸੀ, ਪਰ ਹੁਣ ਫਿਰ ਵੱਧ ਚੁੱਕਿਆ ਹੈ। ਇਹਦਾ ਕਾਰਨ ਹੈ ਕਿ ਲਗਾਤਾਰ ਹੋ ਰਹੀ ਬਰਸਾਤ, ਜੋ ਕਿ ਹਿਮਾਚਲ, ਪੰਜਾਬ ਅਤੇ ਹਰਿਆਣਾ ਦੇ ਕਈ ਏਰੀਏ ਵਿੱਚ ਲਗਾਤਾਰ ਬਰਸਾਤਾਂ ਹੋ ਰਹੀਆਂ ਹਨ। ਤਾਂ ਇਸ ਟਾਈਮ ਤੁਸੀਂ ਵੇਖ ਹੀ ਸਕਦੇ ਹੋ ਕਿ ਬਹੁਤ ਹੀ ਜ਼ਿਆਦਾ ਪਾਣੀ ਘੱਗਰ ਦਰਿਆ ਵਿੱਚ ਹੈ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਪੰਜਾਬ ਵਿੱਚ ਤਾਂ ਬਹੁਤ ਹੀ ਜ਼ਿਆਦਾ ਹਾਲਾਤ ਮਾੜੇ ਹੋ ਚੁੱਕੇ ਹਨ, ਜੋ ਕਿ ਬਿਆਸ ਅਤੇ ਸਤਲੁਜ ਨਦੀਆਂ ਪੂਰੇ ਆਪਣੇ ਉਫਾਨ 'ਤੇ ਹਨ ਅਤੇ ਤਕਰੀਬਨ 8 ਤੋਂ 10 ਜ਼ਿਲ੍ਹੇ ਪੰਜਾਬ ਦੇ ਪੂਰੀ ਤਰ੍ਹਾਂ ਹੜ੍ਹਾਂ ਨਾਲ ਪ੍ਰਭਾਵਿਤ ਹੋ ਗਏ ਹਨ। ਤਾਂ ਸਾਥੀਓ, ਅੱਜ ਤੁਸੀਂ ਵੇਖ ਹੀ ਸਕਦੇ ਹੋ ਘੱਗਰ ਨਦੀ ਦਾ ਵਿਊ। ਇਸ ਟਾਈਮ ਤੁਹਾਨੂੰ ਵਿਖਾ ਰਹੇ ਹਾਂ otu head ਦੀਆਂ ਤਸਵੀਰਾਂ, ਜੋ ਕਿ ਇਹ ਤਸਵੀਰਾਂ ਹਰਿਆਣੇ ਦੇ ਸਰਸੇ ਜ਼ਿਲ੍ਹੇ otu head ਦੀਆਂ ਹਨ। ਜੇਕਰ ਇੱਥੋਂ ਕੋਈ ਜ਼ਿਆਦਾ ਪਾਣੀ ਵੱਧਦਾ ਹੈ ਤਾਂ ਇਸ ਏਰੀਏ ਦੀ ਗੱਲ ਕਰੀਏ ਤਾਂ ਰਾਣੀਆਂ, ਕੁੱਤਾਵੱਡ ਤੋਂ ਇਲਾਵਾ ਘੱਟ ਤੋਂ ਘੱਟ 15-20 ਪਿੰਡ ਜੋ ਕਿ ਇਸ ਏਰੀਏ ਦੇ ਪੂਰੀ ਤਰ੍ਹਾਂ ਬਾੜ੍ਹ ਨਾਲ ਪ੍ਰਭਾਵਿਤ ਹੋ ਸਕਦੇ ਹਨ। ਜੇਕਰ ਸੱਜੇ ਪਾਸੇ ਅਗਰ ਕੋਈ ਨੁਕਸਾਨ ਹੁੰਦਾ ਹੈ ਤਾਂ ਰਾਣੀਆਂ, ਕਰੀ ਵਾਲਾ, ਸੰਤ ਨਗਰ, ਵਣੀ, ਹਰੀਪੁਰਾ, ਦਮਦਮਾ ਅਤੇ ਇਸ ਤੋਂ ਇਲਾਵਾ ਹੋਰ ਕਈ ਪਿੰਡ ਬਾੜ੍ਹ ਦੀ ਚਪੇਟ ਵਿੱਚ ਆ ਸਕਦੇ ਹਨ। ਜੇਕਰ ਖੱਬੇ ਪਾਸੇ ਬੰਨ੍ਹ ਨੂੰ ਕੋਈ ਨੁਕਸਾਨ ਹੁੰਦਾ, ਯਾਨੀ ਕਿ ਸਾਡੇ ਵਾਲੀ ਸਾਈਡ 'ਤੇ, ਅਤੇ ਇੱਧਰ ਵੀ ਕਈ ਪਿੰਡ ਇਹਦੇ ਕਿਨਾਰੇ ਦੇ ਬਿਲਕੁਲ ਹੀ ਨੇੜੇ ਹਨ, ਜਿਵੇਂ ਕਿ ਸਾਡਾ ਪਿੰਡ ਤਲਵਾੜਾ ਖੁਰਦ, ਕੁੱਤਾਵੱਡ, ਮੌਜੂ ਖੇੜਾ, ਐਲਾਮਾਬਾਦ, ਬੁੱਢੀ ਮਾੜੀ, ਇਹ ਸਾਰੇ ਹੀ ਪਿੰਡ ਇਹਦੇ ਬਾੜ੍ਹ ਦੀ ਚਪੇਟ ਵਿੱਚ ਆ ਸਕਦੇ ਹਨ। ਤਾਂ ਸਾਥੀਓ, ਤੁਸੀਂ ਵੇਖ ਹੀ ਸਕਦੇ ਹੋ, ਅੱਜ ਤੁਹਾਨੂੰ ਤਸਵੀਰਾਂ otu head ਦੀਆਂ ਵਿਖਾ ਰਹੇ ਹਾਂ ਕਿ ਅੱਜ ਪਾਣੀ ਦਾ ਲੈਵਲ ਕਿੰਨਾ ਹੈ। ਤਾਂ ਸਾਥੀਓ, ਜਿੰਨਾ ਵੀ ਹੋ ਸਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰ ਕਿਸੇ ਕੋਲ ਇਹ ਜਾਣਕਾਰੀ ਪਹੁੰਚ ਸਕੇ। ਤਾਂ ਸਾਥੀਓ, ਅੱਜ ਦੀ ਸੀਗੀ ਇੱਕ ਛੋਟੀ ਜਿਹੀ ਜਾਣਕਾਰੀ, otu head ਸਰਸੇ ਦੀਆਂ ਤਸਵੀਰਾਂ ਵਿਖਾਈਆਂ। ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਕਿਰਪਾ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਕਮੈਂਟ ਬਾਕਸ ਵਿੱਚ ਆਪਣੇ ਖੇਤਰ ਦੇ ਬਾਰੇ ਵਿੱਚ ਦੱਸਿਓ ਕਿ ਤੁਹਾਡੇ ਖੇਤਰ 'ਚ ਪਾਣੀ ਕਿੰਨਾ ਕੁ ਹੈ। ਤਾਂ ਅੱਜ ਦੀ ਇਸ ਵੀਡੀਓ ਨੂੰ ਇੱਥੇ ਸਮਾਪਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।